ਨਾਮ ਮੰਗਤ ਰਾਮ ਹੈ ਜੀ।
ਇਹ ਅੱਜ ਕੀ ਵਾਰਦਾਤ ਹੋਈ ਤੁਹਾਡੀ?
ਬਾਹਰ ਦਾ ਜੀ ਅਸੀਂ ਜਲੰ ਜਲੰਧਰ ਗਏ ਸੀ ਮੈਰਿਜ 'ਤੇ ਅਤੇ ਸਾਢੇ ਕੁ ਗਿਆਰਾਂ ਵਜੇ ਅਸੀਂ ਗਏ ਸੀ ਅਤੇ ਪੰਜ ਵਜੇ ਅਸੀਂ ਘਰ ਵਾਪਸ ਆਏ। ਚਾਬੀ ਅਸੀਂ ਆਪਣੇ ਗੁਆਂਢੀਆਂ ਦੇ ਦੇ ਦਿੰਦੇ ਜਾਣ ਲੱਗੇ, ਚਾਬੀ ਲਈ ਉਹਨਾਂ ਕੋਲ ਅਤੇ ਅਤੇ ਤਾਲਾ ਖੋਲ੍ਹਿਆ ਜਦੋਂ ਗੇਟ ਦਾ ਤਾਂ ਅੰਦਰੋਂ ਕੁੰਡੀ ਲੱਗੀ ਹੋਈ ਸੀ। ਸਾਨੂੰ ਇੱਥੋਂ ਡਾਊਟ ਹੋ ਗਿਆ ਵੀ ਕੋਈ ਵਾਰਦਾਤ ਹੋਈ ਲੱਗਦੀ ਹੈ। ਫਿਰ ਅਸੀਂ ਕੰਧ 'ਚ ਟੱਪ ਕੇ ਗੁਆਂਢੀ ਸਾਡੇ ਉਹ ਫਿਰ ਉੱਤੇ ਚੜ੍ਹ ਕੇ ਅਤੇ ਅੰਦਰ ਗਏ। ਅੰਦਰ ਜਾ ਕੇ ਕੁੰਡੀ ਖੋਲ੍ਹੀ, ਜਦੋਂ ਕੁੰਡੀ ਖੋਲ੍ਹੀ ਤਾਂ ਅੰਦਰ ਤਾਲਾ ਤੋੜਿਆ ਸੀ ਮੇਨ ਜਿਹੜਾ ਸੀ, ਤੋੜ ਕੇ ਤਾਂ ਅੰਦਰ ਸਾਰਾ ਉਹ ਸਾਰਾ ਮੈਂ ਤਸੱਲੀ ਨਾਲ ਕਰਕੇ ਗਿਆ ਜੀ। ਲੋਕਰ ਵੀ ਤੋੜ ਦਿੱਤਾ, ਸਾਡਾ ਕੈਸ਼ ਸੀ ਵਿੱਚ, ਹੋਰ ਸਮਾਨ ਵੀ ਕ ਗੋਲਡ ਸੀ ਅਤੇ ਤਕਰੀਬਨ ਕਮ ਸੇ ਕਮ ਦਸ ਲੱਖ ਤੋਂ ਉੱਪਰ ਦਾ ਸਾਰਾ ਸਮਾਨ ਸਾਡਾ ਚੋਰੀ ਹੋ ਗਿਆ ਮਤਲਬ।
ਗੋਲਡ ਦਾ ਸੀ।
ਕੀ ਕੀ ਲੈ ਗਏ ਜੀ?
ਸੋਨਾ, ਕੈਸ਼, ਹਾਂਜੀ।
ਕੈਸ਼ ਪਿਆ ਸੀਗਾ।
ਕੈਸ਼ ਕਿੰਨਾ ਸੀਗਾ ਜੀ?
ਕਿ ਚਾਂਦੀ ਸੀ, ਹਾਂਜੀ।
ਚਾਂਦੀ ਸੀ।
ਕੈਸ਼ ਤਕਰੀਬਨ ਤਕ ਤਕਰੀਬਨ ਪੰਜ ਚਾਰ ਪੰਜ ਲੱਖ ਤੋਂ ਉੱਪਰ ਹੀ ਸੀ ਉਹ।
ਚਾਰ ਪੰਜ ਲੱਖ ਤੋਂ ਉੱਪਰ ਸੀਗਾ ਕੈਸ਼, ਸਾਡੇ ਘਰ ਪਿਆ ਹੋਇਆ ਸੀਗਾ ਘਰ।
ਹਾਂਜੀ, ਉਸ ਅਤੇ ਬਾਕੀ ਗੋਲਡ ਅਤੇ ਚਾਂਦੀ ਸੀ, ਚਾਂਦੀ ਕਾਫੀ ਸੀ।
ਚਾਰ ਪੰਜ ਲੱਖ ਦਾ ਗੋਲਡ ਸੀਗਾ ਔਰ ਮਤਲਬ ਕੁੱਲ ਮਿਲਾ ਕੇ ਸਾਡਾ ਦਸ ਲੱਖ ਦੇ ਅਪਰੋਕਸੀਮੇਟਲੀ ਨੁਕਸਾਨ ਹੋ ਗਿਆ ਸਾਡਾ।
ਹਾਂ, ਤਕਰੀਬਨ ਅਸੀਂ ਐਸਟੀਮੇਟ ਲਾਇਆ ਦਸ ਲੱਖ ਦਾ ਤੋਂ ਉੱਪਰ ਹੀ ਹੋਊ, ਘੱਟ ਨਹੀਂ। ਹਾਂਜੀ
ਤੇ ਤੁਸੀਂ ਸਿਟੀ ਸੀ ਫੋਟੋ ਵਗੈਰਾ ਕੁਛ ਆਏ?
ਹਾਂਜੀ ਹਾਂਜੀ ਜਿਹੜੇ ਗੁਆਂਢੀ ਸੀ ਉਹ ਮਤਲਬ ਸਾਡੇ ਕੋਲ ਦਿਖਾਈ ਦੇਖੀਆਂ ਸੀ। ਉਹ ਸਾਡੀ ਦੀਵਾਰ ਟੱਪ ਕੇ ਚ ਅੰਦਰ ਵੜਿਆ ਉਹ ਅਤੇ ਅੰਦਰ ਹੀ ਹੈ ਨੀ,
ਕਿੰਨੇ ਜਾਣੇ, ਕਿੰਨੇ ਬੰਦੇ ਸੀ?
ਇੱਕ ਹੀ
ਕਿੰਨੇ ਬੰਦੇ ਸੀ?
ਇੱਕੋ ਹੀ ਬੰਦਾ ਸੀ ਜੀ ਉਹ,
ਇੱਕ ਹੀ ਸਰ।
ਇੱਕੋ ਹੀ ਦਿਸਿਆ ਕੈਮਰੇ 'ਚ।
ਸ਼ੋਅ ਇੱਕੋ ਹੀ ਕੀਤਾ ਸਾਹਮਣੇ। ਉਹੀ ਜਾ ਰਿਹਾ ਸੀ ਲੈ ਕੇ ਸਮਾਨ ਵਾਪਸ ਗੱਡੀ 'ਚ ਬੰਨ੍ਹ ਕੇ।
ਜਦੋਂ ਤੁਸੀਂ ਘਰ ਆਏ ਤੇ ਕੁੰਡੀ ਅੰਦਰੋਂ ਲੱਗੀ ਹੋਈ ਸੀ ਤੁਹਾਡੇ ਘਰ?
ਹਾਂਜੀ ਹਾਂਜੀ ਅਸੀਂ ਜਦੋਂ ਤਾਲਾ ਖੋਲ੍ਹਿਆ ਨਾ, ਲੋਕ ਖੋਲ੍ਹਿਆ ਅਤੇ ਅੰਦਰ ਕੁੰਡੀ ਲੱਗੀ, ਸਾਨੂੰ ਇੱਥੇ ਸ਼ੱਕ ਹੋ ਗਿਆ ਵੀ ਅੰਦਰ ਕੁੰਡੀ ਤਾਂ ਲੱਗੀ ਲੱਗੀ।
ਹਾਂਜੀ, ਅੰਦਰੋਂ ਲੋਕ ਖੋਲ੍ਹਿਆ, ਅੰਦਰੋਂ ਕੁੰਡੀ ਸੀ। ਜਦੋਂ ਬੈਲ ਵੱਲ ਦੇਖਿਆ ਤੇ ਸਾਨੂੰ ਹੋਰ ਸ਼ੱਕ ਹੋ ਗਿਆ।
ਬੈਲ ਹਾਂ, ਫਿਰ ਬੈਲ ਵੀ ਟੁੱਟੀ ਸੀ, ਸਾਨੂੰ ਹੋਰ ਸ਼ੱਕ ਹੋ ਗਿਆ ਵੀ ਕੋਈ ਚੱਕਰ ਆ।
ਬੈਲ ਵੀ ਟੁੱਟੀ ਹੋਈ ਸੀਗੀ ਸਾਰੀ।
ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ?
ਹਾਂਜੀ, ਕੰਪਲੇਂਟ ਕੀਤੀ ਸੀ, ਲੇਕਿਨ ਆਏ ਸੀ ਉਹ, ਆ ਕੇ ਉਹਨਾਂ ਨੇ ਜਿਹੜੀ ਇੱਕ ਦਿਖਾਈ ਵੀਡੀਓ ਫੁਟੇਜ ਦਿਖਾਈ ਉਹਨਾਂ ਨੂੰ।
ਆਏ ਸੀ ਕੋਈ?
ਉਹ ਉਹ ਕਹਿੰਦੇ ਇਹ ਤਾਂ ਪਹਿਲੇ ਵੀ ਸਾਲਾ ਕਰਦਾ, ਕਈ ਪੈਸੇ ਵਾਰਦਾਤ ਕੀਤੀ ਨੇ। ਉਹਨਾਂ ਨੇ ਪਛਾਣ ਲਿਆ ਉਹਨੂੰ ਅਤੇ ਲੇਕਿਨ ਕਹਿੰਦਾ ਫੜ ਨਹੀਂ ਹੁੰਦਾ ਇਹ।
ਠੀਕ ਹੈ। ਠੀਕ ਹੈ।
ਹਾਂਜੀ,
ਕੀ ਮੰਗ ਕਰਦੇ ਜੀ ਪੁਲਿਸ ਪ੍ਰਸ਼ਾਸਨ ਤੋਂ?
ਹੁਣ ਅਸੀਂ ਕਰਦੇ ਵੀ ਮਤਲਬ ਪੁਲਿਸ ਜਲਦ ਤੋਂ ਜਲਦ ਉਹਨੂੰ ਫੜਿਆ ਜਾਵੇ ਅਤੇ ਸਾਡਾ ਜਿਹੜਾ ਸਮਾਨ ਵਾਪਸ ਕੀਤਾ ਜਾਵੇ ਬਸ।
ਇਹ ਕਿਹੜਾ ਮਹੱਲਾ ਪੈਂਦਾ ਜੀ?
ਇਹ ਪੈਂਦਾ ਜੀ ਦਸ਼ਮੇਸ਼ ਨਗਰ ਜੀ।
ਦਸ਼ਮੇਸ਼ ਨਗਰ।
ਗਲੀ ਨੰਬਰ।
ਤੇਰਾਂ। ਮੇਰਾ ਨਾਮ ਅੰਜਨਾ ਹੈ ਸਰ। ਸਰ ਅਸੀਂ ਸਾਢੇ ਕੁ ਗਿਆਰਾਂ ਵਜੇ ਕੱਲ੍ਹ ਮੈਰਿਜ 'ਤੇ ਗਏ ਸੀਗੇ ਅਤੇ ਅਸੀਂ ਪੰਜ ਵਜੇ ਦੇ ਕਰੀਬ ਆ ਗਏ ਹਾਂ ਘਰ। ਅਸੀਂ ਆਪਣੇ ਨੇਬਰਸ ਨੂੰ ਚਾਬੀ ਫੜਾ ਕੇ ਗਏ ਸੀ ਘਰ ਦੀ। ਅਸੀਂ ਆ ਕੇ ਜਦੋਂ ਚਾਬੀ ਉਹਨਾਂ ਕੋਲ ਲਈ ਅਤੇ ਅਸੀਂ ਬਾਹਰ ਦੇਖਿਆ ਇੱਥੇ ਅਤੇ ਅੰਦਰੋਂ ਸਾਡੇ ਕੁੰਡੀ ਲੱਗੀ ਹੋਈ ਸੀਗੀ। ਸਾਨੂੰ ਥੋੜ੍ਹਾ ਡਾਊਟ ਤਾਂ ਉਦੋਂ ਹੀ ਹੋ ਗਿਆ ਵੀ ਕੁਛ ਹੋਇਆ। ਅਸੀਂ ਆਪਣੇ ਨੇਬਰਸ ਨੂੰ ਸਾਰਿਆਂ ਨੂੰ ਆਵਾਜ਼ ਲਗਾਈ ਕਿ ਫਟਾਫਟ ਆਓ, ਸਾਡੇ ਅੰਦਰ ਕੁੰਡੀ ਲੱਗੀ ਹੋਈ ਹੈ ਵੀ ਅੰਦਰ ਉਹ ਸਾਰੇ ਡੰਡੇ ਵਗੈਰਾ ਚੁੱਕ ਕੇ ਲੈ ਕੇ ਸ਼ਾਇਦ ਹਾਲੇ ਵੀ ਕੋਈ ਅੰਦਰ ਹੀ ਹੋਊਗਾ, ਬਟ ਅੰਦਰ ਨਹੀਂ ਸੀ। ਜਦੋਂ ਕੰਧ ਟੱਪ ਕੇ ਉਹ ਆਏ ਤਾਂ ਉਹਨਾਂ ਨੇ ਕੁੰਡੀ ਖੋਲ੍ਹੀ ਅਤੇ ਅਸੀਂ ਜਦੋਂ ਮੌਕੇ 'ਤੇ ਦੇਖਿਆ, ਸਾਡਾ ਲੋਬੀ ਵਾਲਾ ਜਿਹੜਾ ਮੇਨ ਡੋਰ ਹੈ ਉਹ ਟੁੱਟਾ ਹੋਇਆ ਸੀਗਾ ਔਰ ਅੰਦਰ ਜਦੋਂ ਅਸੀਂ ਗਏ, ਸਾਰੀਆਂ ਲਾਈਟਾਂ ਰੂਮਸ ਦੀਆਂ, ਫੈਨ ਵਗੈਰਾ ਐਨ ਚੱਲ ਰਹੇ ਸੀ ਔਰ ਸਾਡੀਆਂ ਅਲਮਾਰੀਆਂ ਵਗੈਰਾ ਸਭ ਤੋੜ ਖਿਲਾਰੇ ਸੀ, ਕੱਪੜੇ ਵੀ ਸਾਰੇ, ਔਰ ਸਾਡੀ ਮੇਨ ਜਿਹੜਾ ਸਟੋਰ ਵਿੱਚ ਜਿੱਦਾਂ ਅਲਮਾਰੀਆਂ ਵਗੈਰਾ ਪਈਆਂ, ਉਹਦਾ ਲੋਕਰ ਸਭ ਤੋੜ ਕੇ ਕੈਸ਼ ਸਾਡਾ ਸੀ, ਗੋਲਡ ਦਾ ਸਮਾਨ ਸੀ ਸਾਡਾ, ਚਾਂਦੀ ਵਗੈਰਾ ਸੀ, ਸਾਰਾ ਲੈ ਗਏ ਸਰ ਸਾਡਾ ਸਮਾਨ।
ਤੁਹਾਡੇ ਜਿਹੜਾ ਸਟੋਰ ਆ, ਉਹਨੂੰ ਵੀ ਲੋਕ ਲੱਗਾ ਸੀ ਮੈਡਮ?
ਨਹੀਂ, ਉਹਨੂੰ ਦਰਵਾਜ਼ੇ ਅਸੀਂ ਇੱਕ ਮੇਨ ਹੀ ਲਾ ਕੇ ਗਏ ਸੀ ਨਾ, ਬਾਕੀ ਜਿੱਦਾਂ ਉਹ ਵੈਸੇ ਅਸੀਂ ਲਗਾਏ ਹੋਏ ਸੀ ਡੋਰ, ਬਟ ਲੌਕ ਨਹੀਂ ਕੀਤੇ ਹੋਏ ਸੀ, ਵੈਸੇ ਬੰਦ ਕੀਤੇ ਹੋਏ ਸੀਗੇ। ਮੇਨ ਡੋਰ ਨੂੰ ਅਸੀਂ ਇੱਕ ਗੇਟ ਨੂੰ ਔਰ ਇੱਕ ਆਪਣਾ ਮੇਨ ਲੌਬੀ ਦੇ ਡੋਰ ਨੂੰ ਜਿੱਦਾਂ ਲੌਕ ਲਗਾਇਆ ਹੋਇਆ ਸੀਗਾ, ਉਹ ਉਹਨਾਂ ਨੇ ਉਹ
ਉਹ ਜਿਹੜਾ ਤੁਹਾਡਾ ਲੋਕ ਤੋੜਿਆ ਤੋੜਿਆ ਕਾਹਦੇ ਨਾਲ, ਤੁਹਾਨੂੰ ਪਤਾ ਲੱਗਾ ਕੁਛ? ਕੋਈ ਕੋਈ ਛੱਡ ਕੇ ਗਏ ਸਮਾਨ ਕੋਈ?
ਸਰ, ਇਹ ਕੁਛ ਨਹੀਂ, ਉਹ ਕੁਛ ਆਪਣਾ ਹੀ ਕੁਛ ਸਮਾਨ ਲੈ ਕੇ ਆਏ ਹੋਏ ਸੀਗੇ, ਉਹਨਾਂ ਨੇ ਆਪਣੇ ਹੀ ਕਿਸੇ ਸਮਾਨ ਨਾਲ ਕੋਈ ਸਾਡਾ ਲੌਕ ਤੋੜਿਆ।
ਕੁਝ ਪਤਾ ਲੱਗਿਆ ਵੀ ਕਾਹਦੇ ਤੇ ਆਏ ਸੀਗੇ ਜਾਂ ਕੁਝ?
ਸਰ, ਇੱਦਾਂ ਕੁਛ ਨਹੀਂ ਪਤਾ ਲੱਗਾ, ਉਹਦੀ ਸਿਰਫ ਜਾਂਦੇ ਦੀ, ਪੈਦਲ ਜਾਂਦੇ ਦੀ ਫੁਟੇਜ ਆਈ ਹੈ ਸਾਡੇ ਕੋਲ, ਉੱਦਾਂ ਕੋਈ ਫੁਟੇਜ ਨਹੀਂ ਆਈ ਹੈਗੀ।
ਤੁਹਾਨੂੰ ਕੋਈ ਅੰਦਰੋਂ ਕੋਈ ਸਮਾਨ, ਉਹਨਾਂ ਦਾ ਕੋਈ ਸਮਾਨ ਕੋਈ ਮਿਲਿਆ ਹੋਵੇ?
ਉਹਨਾਂ ਦਾ ਇੱਕ ਸਰ ਕੱਪੜਾ ਆ ਕੋਈ, ਜਿੱਦਾਂ ਉਹ ਸਮਾਨ ਬੰਨਣ ਲਈ ਕੋਈ ਲੈ ਕੇ ਆਏ ਹੋਣੇ ਆ। ਉਹ ਮੇਰਾ ਇੱਕ ਸ਼ਾਲ ਸੀਗਾ, ਉਹਦੇ ਵਿੱਚ ਉਹ ਸਮਾਨ ਬੰਨ੍ਹ ਕੇ ਲੈ ਗਏ ਔਰ ਆਪਣਾ ਉਹ ਕੱਪੜਾ ਜਿਹਾ ਇੱਥੇ ਹੀ ਹਫੜਾ ਦਫੜੀ 'ਚ ਛੱਡ ਗਏ ਉਹ। ਮੇਰੇ ਬੱਚੇ ਦੀ ਸਰ ਗੋਲਕ ਸੀਗੀ ਇੱਕ, ਉਹਨੇ ਉਹ ਦਸ ਪੰਦਰਾਂ ਹਜ਼ਾਰ ਦਾ ਕੈਸ਼ ਉਹਦੇ 'ਚ ਹੀ ਸੀਗਾ, ਉਹ ਵੀ ਲੈ ਗਿਆ ਉਹ।
ਠੀਕ ਹੈ ਜੀ, ਕੀ ਮੰਗ ਕਰਦੇ ਜੀ ਪੁਲਿਸ ਪ੍ਰਸ਼ਾਸਨ?
ਸਰ, ਮੰਗ ਇਹੀ ਹੈ ਪ- ਪੁਲਿਸ ਪ੍ਰਸ਼ਾਸਨ ਨੂੰ ਵੀ ਸਰ ਸਾਡੀ ਮੰਗ ਇਹੀ ਹੈ ਕਿ ਜਲਦ ਤੋਂ ਜਲਦ ਉਹਨੂੰ ਫੜਿਆ ਜਾਵੇ ਅਤੇ ਸਾਡਾ ਸਰ ਜਿੰਨਾ ਵੀ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ।
ਕੱਲ੍ਹ ਲੇਟ ਨਾਈਟ ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਦਸ਼ਮੇਸ਼ ਨਗਰ ਦੇ ਵਿੱਚ ਇੱਕ ਕੋਈ ਪਰਿਵਾਰ ਜਿਹੜੇ ਸੀ ਉਹ ਘਰ ਨੂੰ ਲੋਕ ਕਰਕੇ ਗਏ ਹੋਏ ਸੀ ਜਲੰਧਰ ਮੈਰਿਜ 'ਤੇ। ਉਹ ਵਾਪਸ ਆਏ ਅਤੇ ਉਹਨਾਂ ਨੂੰ ਉਹਨਾਂ ਦੇ ਤਾਲੇ ਟੁੱਟੇ ਸੀ ਅਤੇ ਜਿਹੜਾ ਚੋਰੀ ਹੋਣੀ ਪਾਈ ਗਈ ਉੱਥੇ ਘਰ ਦੇ ਵਿੱਚ। ਜਦੋਂ ਮੌਕੇ 'ਤੇ ਗਏ ਜਾ ਕੇ ਜੋ ਵੀ ਉੱਥੇ ਸੀ ਸੀ ਟੀ ਵੀ ਵਗੈਰਾ ਚੈੱਕ ਕੀਤੇ ਆ ਅਤੇ ਅਗਲੀ ਉਹਦੀ ਤਹਿਕੀਕਾਤ ਚੱਲ ਰਹੀ ਹੈ ਅਤੇ ਸਾਡੀ ਕੋਸ਼ਿਸ਼ ਆ ਵੀ ਜਲਦੀ ਟਰੇਸ ਕਰ
ਤੇ ਕੈਮਰੇ 'ਚ ਕਿੰਨੇ ਬੰਦੇ ਸਰ ਆਏ ਜਿਹਨਾਂ ਵੱਲੋਂ ਵਾਰਦਾਤ ਦਾ ਅੰਜਾਮ ਦਿੱਤਾ?
ਕੈਮਰੇ 'ਚ ਹਜੇ ਕਲੀਅਰ ਨਹੀਂ ਕੁਛ ਹੋ ਰਿਹਾ ਜ਼ਿਆਦਾ।
ਅੱਛਾ ਜੀ।
ਹਾਂ, ਕੈਮਰੇ ਦੇ ਵਿੱਚ ਜ਼ਿਆਦਾ ਕਲੀਅਰ ਨਹੀਂ ਹੋ ਰਿਹਾ।
ਤੇ ਕੁਝ ਪਤਾ ਲੱਗਾ ਕਿੰਨੇ ਕੁ ਦਾ ਨੁਕਸਾਨ ਜਿਹੜਾ ਹੋ ਗਿਆ?
ਉਹਨਾਂ ਦੇ ਦੱਸਣ ਮੁਤਾਬਕ ਤਾਂ ਕਹਿੰਦੇ ਸੀ ਕੁਛ ਸਾਡੇ ਕੈਸ਼ ਸੀਗਾ ਅਤੇ ਕੁਛ ਚਾਂਦੀ ਦੇ ਔਰਨਾਮੈਂਟਸ ਸੀ ਅਤੇ ਜੁਲਰੀ ਵਗੈਰਾ ਦੱਸਦੇ ਆ।